ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਘਰੇ ਆਏ ਜੀ ਬਾਬਾ ਲੱਖਾ ਸਿੰਘ ਦੀ ਸਾਲਾਨਾ ਸਮਾਗਮ, ਸਾਲਾਨਾ ਬਰਸੀ ਤੇ ਪਹੁੰਚੇ ਆ ਸਾਡੇ। ਕਿਹੜਾ ਜਥਾ ਆਪਣਾ? ਮੱਲੀਆਂ ਵਾਲਾ ਕਵੀਸ਼ਰੀ ਜਥਾ। ਦੇਖੋ ਆਪਾਂ ਅੱਜ ਹੁਣ ਇਹਨਾਂ ਤੋਂ ਆਪਾਂ ਇੱਕ ਕਵਿਤਾ ਸੁਣਦੇ ਹਾਂ, ਆਪਣੇ ਘਰੇ ਆਏ ਆ ਅਤਲਾ ਕਲਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਵਿਤਾ ਸੁਣਾਓ ਸਾਨੂੰ ਇੱਕ। ਚਲੋ ਕਰੋ ਸ਼ੁਰੂ।
ਸੋ ਇਸ ਸੁਭਾਗੇ ਸਮੇਂ ਤੇ ਸਾਰੀ ਸੰਗਤ ਹਾਜ਼ਰੀ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਬਾਣੀ ਦੇ ਬੜੇ ਪਿਆਰੇ ਸ਼ਬਦ ਨੇ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿੱਤ ਲਾਏ। ਅੱਜ ਬਾਬਾ ਲੱਖਾ ਸਿੰਘ ਜੀ ਦੇ ਜੋੜ ਮੇਲੇ ਤੇ ਅਤਲਾ ਕਲਾਂ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ ਤੇ ਉਹ ਇਸੇ ਸਮੇਂ ਨੂੰ ਮੁੱਖ ਰੱਖਦੇ ਹੋਏ ਅਸੀਂ ਚੰਦ ਸ਼ਬਦ ਕਵਿਤਾ ਦੇ ਕਹਿਣ ਲੱਗੇ ਹਾਂ ਵੀ ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ। ਉਹਨਾਂ ਲਾਈਨਾਂ ਨੂੰ ਵੀਰ ਗੁਰਮੇਲ ਸਿੰਘ ਜੀ ਬਰਨਾਲਾ, ਗੁਰਚਰਨ ਸਿੰਘ ਜੀ ਲੋਪੋ, ਦਾਸ ਰਾਜਵਿੰਦਰ ਸਿੰਘ ਮੱਲੀ, ਮੱਲੀਆਂ ਵਾਲਾ ਕਵੀਸ਼ਰੀ ਜਥਾ ਉਹ ਸ਼ਬਦਾਂ ਨੂੰ ਇਉਂ ਕਹਿ ਰਿਹਾ ਜੀ।
ਠੀਕ ਹੈ।
ਮਨਾ ਮੇਰਿਆ ਸਿਮਰ ਪਰਮਾਤਮਾ ਨੂੰ, ਜਿਹੜਾ ਸੁੱਤੜੇ ਕਰਮ ਜਗਾਉਣ ਵਾਲਾ। ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ, ਗੁਰੂ ਤਖਤ ਦੇ ਉੱਤੇ ਬਿਠਾਉਣ ਵਾਲਾ। ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ, ਪਹਿਰੇਦਾਰ ਦਾ ਭੇਸ ਬਣਾਉਣ ਵਾਲਾ। ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ, ਪਹਿਰੇਦਾਰ ਦਾ ਭੇਸ ਬਣਾਉਣ ਵਾਲਾ।
ਕਈ ਦੁੱਧ ਮੰਗਦੇ, ਕਈ ਪੁੱਤ ਮੰਗਦੇ, ਕਈ ਮੰਗਦੇ ਰਾਜ ਹੈ ਦੁਨੀਆ ਦਾ। ਨਾ ਜਾਣਨ ਰਮਜ਼ਾਂ ਸੰਤ ਦੀਆਂ, ਕੀ ਰਾਜ ਹੈ ਰਿਸ਼ੀਆਂ ਮੁਨੀਆਂ ਦਾ।
ਜਿਹੜੇ ਸੇਵਕ ਬਣਦੇ ਸੰਤਾਂ ਦੇ, ਉਹ ਮਿੱਟੀ ਤੋਂ ਬਣ ਲੋਹੇ ਜਾਂਦੇ। ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ।
ਓ ਕਈ ਦੁੱਧ ਮੰਗਦੇ, ਕਈ ਪੁੱਤ ਮੰਗਦੇ, ਵਾਹ ਜੀ। ਕਈ ਮੰਗਦੇ ਰਾਜ ਹੈ ਦੁਨੀਆ ਦਾ। ਨਾ ਜਾਣਨ ਰਮਜ਼ਾਂ ਸੰਤ ਦੀਆਂ, ਕੀ ਰਾਜ ਹੈ ਰਿਸ਼ੀਆਂ ਮੁਨੀਆਂ ਦਾ।
ਜਿਹੜੇ ਸੇਵਕ ਬਣਦੇ ਸੰਤਾਂ ਦੇ, ਉਹ ਮਿੱਟੀ ਤੋਂ ਬਣ ਲੋਏ ਜਾਂਦੇ। ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ।
ਉਹ ਜੋ ਮਾਇਆ ਮਾਇਆ ਕਰਦੇ ਨੇ, ਕੀ ਜਾਣਨ ਇਹ ਪਰਮਾਰਥ ਨੂੰ। ਉਹ ਤੜਫਣ ਦਿਨ ਤੇ ਰਾਤਾਂ ਨੂੰ, ਭੱਜੇ ਫਿਰਦੇ ਇੱਕ ਸਵਾਰਥ ਨੂੰ। ਉਹ ਤੜਫਣ ਦਿਨ ਤੇ ਰਾਤਾਂ ਨੂੰ, ਭੱਜੇ ਫਿਰਦੇ ਇੱਕ ਸਵਾਰਥ ਨੂੰ।
ਜਿਹੜੇ ਜੋੜ ਪਦਾਰਥ ਨੂੰ ਲੈਂਦੇ, ਉਹ ਅੱਗੇ ਜਾ ਫਿਰ ਖੋਏ ਜਾਂਦੇ। ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ। ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ।
ਉਹ ਜੱਗ ਦੇ ਧੰਦਿਆਂ ਵਿੱਚ ਫਸ ਕੇ ਜ਼ਿੰਦਗੀ ਦੀ ਬਾਜੀ ਹਾਰ ਗਿਓ। ਨਾ ਸੰਗਤ ਕੀਤੀ ਭਲਿਆਂ ਦੀ, ਨਾ ਸੰਤਾਂ ਦੇ ਦਰਬਾਰ ਗਿਓ। ਨਾ ਸੰਗਤ ਕੀਤੀ ਭਲਿਆਂ ਦੀ, ਨਾ ਸੰਤਾਂ ਦੇ ਦਰਬਾਰ ਗਿਓ।
ਵਾਹ, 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 ਵਾਹ। ਬਹੁਤ ਅੱਛੇ।
ਇਹ ਪੈਂਡਾ ਦੱਸਦੇ ਮੁਕਤੀ ਦਾ, ਉਹ ਰਸਤੇ ਆਪ ਨੀ ਛੋਏ ਜਾਂਦੇ। ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ। ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ।
ਉਹ ਤੰਦਰੁਸਤੀ ਦੇਤੀ ਮਾਲਕ ਨੇ, ਜੋ ਉਸ ਮਾਲਕ ਨੂੰ ਭੁੱਲ ਜਾਵੇ, ਫਿਰ ਲੱਗਦੇ ਰੋਗ ਸਰੀਰਾਂ ਨੂੰ, ਉਹ ਵਿੱਚ ਬਿਮਾਰੀਆਂ ਰੁੱਲ ਜਾਵੇ। ਫਿਰ ਲੱਗਦੇ ਰੋਗ ਸਰੀਰਾਂ ਨੂੰ, ਉਹ ਵਿੱਚ ਬਿਮਾਰੀਆਂ ਰੁੱਲ ਜਾਵੇ।
ਜੇ ਦੁਖੀਆਂ ਦੇ ਨਾਲ ਗੱਲ ਕਰੀਏ, ਉਥੇ ਆਪਣੇ ਹੀ ਰੋਣੇ ਰੋਏ ਜਾਂਦੇ। ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ। ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ।
ਓ ਲੁਕ ਲੁਕ ਕੇ ਪਾਪ ਕਮਾਉਣਾ ਜੋ, ਮੁਕਤੀ ਵੱਲ ਗਿਆ ਧਿਆਨ ਨਹੀਂ। ਬਿਨਾਂ ਨਾਮ ਤੋਂ ਮਿਲਣੀ ਮੁਕਤੀ ਨਹੀਂ, ਜੇ ਗੁਰੂ ਤੋਂ ਲਿਆ ਗਿਆਨ ਨਹੀਂ। ਬਿਨਾਂ ਨਾਮ ਤੋਂ ਮਿਲਣੀ ਮੁਕਤੀ ਨਹੀਂ, ਜੇ ਗੁਰੂ ਤੋਂ ਲਿਆ ਗਿਆਨ ਨਹੀਂ।
ਵਾਹਿਗੁਰੂ, ਵਾਹਿਗੁਰੂ।
ਇੱਥੇ ਪੁੰਨ ਪਾਪ ਦਾ ਝਗੜਾ ਹੈ, ਉਥੇ ਪਾਪ ਨੀ ਕਦੇ ਲਕੋਏ ਜਾਂਦੇ।
ਇਹ ਪੁੰਨ ਪਾਪ, ਦੁਬਾਰੇ ਬੋਲੋ, ਆ ਲੈਣ, ਆ ਲੈਣ, ਦੁਬਾਰੇ ਬੋਲੋ।
ਸੰਤਾਂ ਦੀ।
ਉੱਥੇ ਪੁੰਨ ਹਾਂ, ਇਹ ਲੈਣ ਦੁਬਾਰਾ, ਬਹੁਤ ਵਧੀਆ ਲੈਣ ਆ ਇਹ।
ਇੱਥੇ ਪੁੰਨ ਪਾਪ ਦਾ ਝਗੜਾ ਹੈ, ਉਥੇ ਪਾਪ ਨੀ ਕਦੇ
ਲਕੋਏ ਜਾਂਦੇ। ਵਾਹ ਬਈ ਵਾਹ, ਬਹੁਤ ਅੱਛਾ ਜਥਾ।
ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ
ਧੋਣੇ ਧੋਏ ਜਾਂਦੇ।
ਉਹ ਜਦ ਆਜੇ ਵਿੱਚ ਅਮੀਰੀ ਦੇ, ਨਾ ਜਾਣੇ ਕਿਸ ਦੀ ਰਹਿਮਤ ਹੈ, ਕੀ ਲੈਣਾ ਕਹੇ ਗਰੀਬਾਂ ਤੋਂ, ਇਹ ਤਾਂ ਸਭ ਮੇਰੀ ਹਿੰਮਤ ਹੈ।
ਵਾਹ, ਵਾਹ, ਵਾਹ।
ਕੀ ਲੈਣਾ ਕਹੇ ਗਰੀਬਾਂ ਤੋਂ, ਇਹ ਤਾਂ ਸਭ ਮੇਰੀ ਹਿੰਮਤ ਹੈ।
ਜਦ ਬਾਜ਼ੀ ਜਦ ਬਾਜ਼ੀ ਪੁੱਠੀ ਪੈ ਜਾਵੇ, ਫਿਰ ਪੱਥਰ ਗੁਲਾਮੀ ਢੋਏ ਜਾਂਦੇ।
ਪੁੱਠੀ,
ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ। ਜਦ ਕਿਰਪਾ ਹੋ ਜੇ ਸੰਤਾਂ ਦੀ, ਸਭ ਰੋਣੇ ਧੋਣੇ ਧੋਏ ਜਾਂਦੇ।
ਹੋ ਮਿਲੇ ਬੀਜ ਨਾਮ ਦਾ ਸੰਤਾਂ ਤੋਂ, ਮੁਕਤੀ ਵਾਲਾ ਬੀਜਿਆ ਖੇਤ ਨਹੀਂ। ਜਿਉਂਦਿਆਂ ਨੂੰ ਮੁਕਤੀ ਮਿਲ ਸਕਦੀ, ਮੋਇਆਂ ਦਾ ਮੈਨੂੰ ਭੇਤ ਨਹੀਂ। ਜਿਉਂਦਿਆਂ ਨੂੰ ਮੁਕਤੀ ਮਿਲ ਸਕਦੀ, ਮੋਇਆਂ ਦਾ ਮੈਨੂੰ ਭੇਤ ਨਹੀਂ।
ਫਿਰ ਚਰਨ ਸੰਧੂਆ ਮਰਿਆ ਲਈ, ਬੜੇ ਵੇਖੇ
ਲੋਕ ਹੋਏ ਜਾਂਦੇ।
ਵਾਹ ਬਾਈ ਵਾਹ, ਬਹੁਤ ਵਧੀਆ ਜਥਾ।
ਜਦ ਕਿਰਪਾ ਹੋ ਜੇ ਸੰਤਾਂ ਦੀ,
ਸਭ ਰੋਣੇ ਧੋਣੇ ਧੋਏ ਜਾਂਦੇ। ਜਦ ਕਿਰਪਾ
ਹੋ ਜੇ ਸੰਤਾਂ ਦੀ,
ਸਭ ਰੋਣੇ
ਧੋਣੇ ਧੋਏ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ।
ਬੇਨਤੀਆਂ ਦੇ ਨਾਲ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।